ਹੋ। ਤਾਂ ਜਿਹਨਾਂ ਦੀ ਸੋਚ ਚੰਗੇ ਪਾਸੇ ਲੱਗੀ ਹੁੰਦੀ ਹੈ, ਉਹਨਾਂ ਵਾਸਤੇ ਹਰ ਚੀਜ਼ ਹੀ ਚੰਗੀ ਹੋ ਜਾਂਦੀ ਹੈ। ਇਸ ਲਈ ਤਾਂ ਹੀ ਕਿਹਾ ਜਾਂਦਾ ਹੈ ਕਿ ਹਰ ਸ਼ੈ ਨੂੰ ਬਣਾਉਣ ਵਾਲਾ ਪਰਮਾਤਮਾ ਹੈ। ਇਸੇ ਲਈ ਤਾਂ ਰੱਬ ਦੇ ਘਰ 'ਚ ਜਿੱਦਾਂ ਮੀਆਂ ਮੁਹੰਮਦ ਬਖਸ਼ ਜੀ ਨੇ ਕਿਹਾ ਕਿ ਝੋਲੀ ਆਪਣੇ ਆਪਣੇ ਅਮਲਾਂ ਦੀ, ਝੋਲੀ
ਆਪਣੇ ਆਪਣੇ ਅਮਲਾਂ ਦੀ।
ਹੁਣ ਤੁਸੀਂ ਚੈੱਕ ਕਰ ਲਓ, ਝੋਲੀਆਂ ਇੱਥੇ ਕੱਪੜੇ ਦੀਆਂ ਨਹੀਂ ਹੁੰਦੀਆਂ। ਇਹ ਬੰਦਾ ਕਹੇ, ਕਈ ਵਾਰ ਬੰਦਾ ਜਾਂਦਾ, ਲਓ ਜੀ ਮਾਲਕੋ ਝੋਲੀ ਅੱਡ ਦਿੱਤੀ ਭਾਈ, ਆਹ ਬਾਹਰੋਂ ਤਾਂ ਕੱਪੜੇ ਦੀ ਝੋਲੀ ਅੱਡ ਦਿੱਤੀ ਹੈ, ਅੰਦਰ ਤੇਰੇ ਅਮਲ ਕਿੱਦਾਂ ਦੇ ਹੈ? ਕਿਉਂਕਿ ਰੱਬ ਨੇ ਕੱਪੜੇ ਦੀ ਝੋਲੀ ਨਹੀਂ ਦੇਖਣੀ ਕਿ ਤੇਰਾ ਕੱਪੜੇ ਦੀ ਝੋਲੀ ਕਿਹੜੇ ਰੰਗ ਦੀ ਹੈ। ਰੱਬ ਨੇ ਦੇਖਣੀ ਤੇਰੇ ਅਮਲਾਂ ਦੀ ਝੋਲੀ, ਤੇਰੇ ਵਿਸ਼ਵਾਸ ਦੀ ਝੋਲੀ, ਤੇਰੀ ਕਰਨੀ ਦੀ ਝੋਲੀ, ਤੇਰੀ ਨੀਅਤ ਦੀ ਝੋਲੀ, ਕਿ ਤੇਰੀ ਨੀਅਤ ਕੈਸੀ ਹੈ। ਸੋ ਜਦ ਵੀ ਬੈਠੋ, ਜਦ ਵੀ ਫਕੀਰਾਂ ਦੇ ਦਰ ਤੇ ਆਓ, ਤਾਂ ਪਹਿਲਾਂ ਚੈੱਕ ਕਰੋ, ਨੇਕ ਨੀਅਤ ਨਾਲ ਆਓ, ਵਿਸ਼ਵਾਸ ਦੀ ਨੀਅਤ ਨਾਲ ਆਓ, ਯਕੀਨ ਦੀ ਨੀਅਤ ਨਾਲ ਆਓ, ਭਰੋਸੇ ਦੀ ਨੀਅਤ ਲੈ ਕੇ ਆਓ ਕਿ ਮੈਨੂੰ ਯਕੀਨ ਹੈ ਜੇ ਮੈਂ ਮਾਲਿਕ ਦੇ ਘਰ 'ਚ ਜਾ ਰਿਹਾ ਤਾਂ ਮੇਰੇ ਤੇ ਰਹਿਮਤ ਜ਼ਰੂਰ ਹੋਏਗੀ, ਮੇਰੀ ਖਾਲੀ ਝੋਲੀ ਜ਼ਰੂਰ ਹੋਏਗੀ, ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ। ਇਹ ਨੀਤਾਂ ਹੁੰਦੀਆਂ ਹਾਸਲ ਕਰਨ ਵਾਲੀਆਂ। ਜਿੱਦਾਂ ਬੁੱਲ੍ਹੇ ਸ਼ਾਹ ਦੀ ਗੱਲ ਇੱਕ ਦੱਸੀ ਦੀ ਨਾ ਕਿ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ, ਉਹ ਜਿਸ ਤੇ ਹੋਵੇ ਉਹਦੀ ਰਹਿਮਤ ਬੁੱਲ੍ਹਿਆ, ਤਾਂ ਪਾਣੀ ਉੱਚਿਆਂ ਵੱਲ ਵੀ ਵਗਦੇ ਨੇ। ਉਹ ਬੁੱਲ੍ਹੇ ਸ਼ਾਹ ਕਹਿੰਦੇ ਪਾਣੀ ਉੱਚੇ ਵੀ ਚੜ੍ਹ ਜਾਂਦੇ ਹੈ। ਸਮਝਦੇ ਹੋ ਕਿ ਨਹੀਂ? ਇਹ ਨਹੀਂ ਕਿ ਪਾਣੀ ਥੱਲੇ ਹੀ ਵਗਦਾ ਹੈ। ਵੈਸੇ ਦੁਨੀਆ ਦਾ ਦਸਤੂਰ ਕਹਿੰਦਾ ਹੈ ਕਿ ਪਾਣੀ ਹਮੇਸ਼ਾ ਨੀਵੀਂ ਜਗ੍ਹਾ ਨੂੰ ਜਾਂਦਾ ਹੈ, ਪਰ ਕਹਿੰਦੇ ਉਹਦੀ ਰਹਿਮਤ ਹੋ ਜਾਵੇ ਤਾਂ ਪਾਣੀ ਪਹਾੜ ਵੀ ਚੜ੍ਹ ਜਾਂਦੇ ਹੈ, ਪਾਣੀ ਉੱਚੇ ਪਾਸੇ ਵੀ ਚੜ੍ਹ ਜਾਂਦੇ ਹੈ, ਕਿਉਂਕਿ ਉਹਦੀ ਰਹਿਮਤ ਚਾਹਵੇ ਤਾਂ ਸਭ ਕੁਝ ਕਰ ਸਕਦੀ ਹੈ। ਬਸ ਨੀਤਾਂ ਨੂੰ ਹੀ ਮਿਲਣ ਮੁਰਾਦਾਂ, ਕਿ ਉਹ ਜੈਸੀ ਸਾਡੀ ਨੀਅਤ ਹੋਣੀ, ਮੁਰਾਦ ਵੀ ਸਾਨੂੰ ਵੈਸੀ ਹੀ ਮਿਲਣੀ ਹੈ। ਇਸ ਲਈ ਆਪਣੀ ਨੀਅਤ ਦੇ ਅੰਦਰ ਨਾ ਵਿਸ਼ਵਾਸ ਰੱਖੋ, ਆਪਣੀ ਸੋਚ ਦੇ ਅੰਦਰ, ਆਪਣੇ ਵਿਚਾਰ ਦੇ ਅੰਦਰ ਕੋਈ ਸ਼ੰਕਾ ਨਾ ਰੱਖੋ, ਪੂਰਾ ਯਕੀਨ ਰੱਖੋ। ਇਸ ਲਈ ਝੋਲੀ ਆਪਣੇ ਆਪਣੇ ਅਮਲਾਂ ਦੀ, ਨੀਤਾਂ ਨਾਲ ਹੀ ਖੈਰ
ਨਸੀਬ ਹੋਵੇ।
ਹੁਣ ਜਿੱਦਾਂ ਦੀ ਨੀਤ ਹੋਣੀ, ਕਹਿੰਦੇ ਉਦਾਂ ਦੀ ਖੈਰ ਉਹਨੂੰ। ਹੁਣ ਜਿਹੜਾ ਕਹਿੰਦਾ ਨਾ ਇਹਨੂੰ ਬਹੁਤ ਮਿਲ ਗਿਆ, ਇਹਦੀ ਸੋਚ ਤੋਂ ਜ਼ਿਆਦਾ ਮਿਲ ਗਿਆ, ਤਾਂ ਇਹਦਾ ਮਤਲਬ ਇਹਦੀ ਨੀਅਤ ਅੱਛੀ ਹੋਏਗੀ, ਇਹਦੀ ਨੀਅਤ ਵਿੱਚ ਵਿਸ਼ਵਾਸ ਹੋਏਗਾ, ਇਸ ਲਈ ਇਹਦੀ ਸੋਚ ਤੋਂ ਵੀ ਜ਼ਿਆਦਾ ਇਹਦੇ ਕਰਮ ਅੱਛੇ ਹੋਣਗੇ। ਕਿਉਂਕਿ ਜਦੋਂ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ ਜਦੋਂ ਕਰਮ ਬੰਦਾ ਅੱਛੇ ਕਰਦਾ ਹੈ ਨਾ, ਤਾਂ ਰੱਬ ਨਾ ਚਾਹੁੰਦੇ ਹੋਏ ਵੀ ਰੱਬ ਨੂੰ ਦੇਣਾ। ਰੱਬ ਕਹਿੰਦਾ ਜੇ ਕਰਮ ਹੀ ਇੰਨੇ ਅੱਛੇ, ਤੂੰ ਮੰਗ ਚਾਹੇ ਨਾ ਮੰਗ, ਮੈਂ ਤਾਂ ਦੇਣਾ ਹੀ ਹੈ ਤੈਨੂੰ। ਜਿੱਦਾਂ ਕਈ ਵਾਰ ਤੁਸੀਂ ਉਦਾਹਰਨ ਲੈ ਲਓ, ਕਿਸੇ ਰੈਸਟੋਰੈਂਟ ਚਲੇ ਜਾਂਦੇ ਹੋ, ਕਿਸੇ ਐਸੀ ਜਗ੍ਹਾ ਚਲੇ ਜਾਂਦੇ ਹੋ, ਤੁਹਾਨੂੰ ਉੱਥੋਂ ਸਰਵਿਸ ਅੱਛੀ ਮਿਲਦੀ ਹੈ, ਤਾਂ ਤੁਸੀਂ ਖੁਸ਼ ਹੋ ਕੇ ਟਿਪ ਵੀ ਦੇ ਦਿੰਦੇ ਹੋ ਕਿ ਨਹੀਂ? ਟਿਪ ਦਾ ਮਤਲਬ ਸਮਝਦੇ ਹੋ ਨਾ? ਹੁਣ ਫਰਜ਼ ਕਰੋ ਤੁਸੀਂ ਕਿਸੇ ਰੈਸਟੋਰੈਂਟ ਤੇ ਗਏ ਹੋ, ਕੋਈ ਵੇਟਰ ਆਇਆ ਜਿਸ ਨੇ ਤੁਹਾਡਾ ਪੂਰਾ ਖਿਆਲ ਰੱਖਿਆ, ਪੂਰੀ ਸੇਵਾ ਕੀਤੀ, ਇੱਜ਼ਤ ਕੀਤੀ। ਹੁਣ ਉਹ ਬਿੱਲ ਬਣਿਆ ਹੈ 2500 ਰੁਪਇਆ, ਤਾਂ ਤੁਸੀਂ ਖੁਸ਼ ਹੋ ਕੇ ਉਹਨੂੰ 2600, 2700 ਜਾਂ 3000 ਦੇ ਦਿੰਦੇ, ਲੈ ਵੀ 500 ਮੇਰੇ ਵੱਲੋਂ ਖੁਸ਼ੀ ਨਾਲ ਦੇ ਰਿਹਾ, ਕਿਉਂਕਿ ਤੇਰੀ ਸਰਵਿਸ ਮੈਨੂੰ ਬਹੁਤ। ਹੁਣ ਇਹਦਾ ਮਤਲਬ ਕੀ ਹੈ? ਅਗਰ ਉਹਦਾ ਕਰਮ ਅੱਛਾ ਸੀ ਤਾਂ ਤੁਸੀਂ ਉਹਦੀ ਮਿਹਨਤ ਤੋਂ ਵੀ ਜ਼ਿਆਦਾ ਤਾਂ ਜੇ ਉਹਦਾ ਕਰਮ ਹੀ ਮਾੜਾ ਹੁੰਦਾ, ਉਹ ਤੁਹਾਡੀ ਇੱਜ਼ਤ ਨਾ ਕਰਦਾ, ਉਹਦਾ ਕਰਮ ਅੱਛਾ ਨਾ ਹੁੰਦਾ, ਉਹ ਬਿੱਲ ਲੈ ਕੇ ਆਂਦਾ 1500, 2000, ਤੁਸੀਂ 2000 ਹੀ ਦੇਣਾ ਸੀ, ਨਾਲ ਇਹ ਵੀ ਸੋਚਣਾ ਸੀ ਮੁੜ ਕੇ ਮੈਂ ਇੱਥੇ ਨਹੀਂ ਆਣਾ, ਕਿਉਂਕਿ ਸਰਵਿਸ ਹੀ ਚੰਗੀ ਹੈ ਨਹੀਂ। ਸੋ ਕਿਹਾ ਜਾਂਦਾ ਅਗਰ ਕਰਮ ਮਾੜਾ ਕੀਤਾ ਜਾਵੇ ਤਾਂ ਫਿਰ ਚੀਜ਼ ਘੱਟ ਮਿਲਦੀ ਹੈ, ਅਗਲੀ ਵਾਰ ਨੂੰ ਮਿਲਦੀ ਨਹੀਂ। ਤਾਂ ਜੇ ਕਰਮ ਅੱਛਾ ਕੀਤਾ ਜਾਵੇ ਤਾਂ ਜਿੰਨੇ ਬੰਦੇ ਦੀ ਸੋਚ ਹੁੰਦੀ ਉਸ ਤੋਂ ਵੀ। ਹੁਣ ਬੰਦਾ ਤਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਦਿੰਦਾ ਹੈ, ਕਿਉਂਕਿ ਬੰਦਾ ਦਿੰਦਾ ਹੈ ਵੱਧ ਤੋਂ ਵੱਧ ਟਿਪ 'ਚ 100 ਦੇ ਦੇਗਾ, 200 ਦੇ ਦੇਗਾ, ਸਮਝਦੇ ਹੋ ਕਿ ਨਹੀਂ? ਪਰ ਜ਼ਰਾ ਸੋਚੋ, ਜਦੋਂ ਰੱਬ ਦੇਣ ਤੇ ਆਵੇ ਖੁਸ਼ੀ ਨਾਲ ਤਾਂ ਉਹ ਕੀ ਕੁਝ ਦੇ ਸਕਦਾ ਹੈ? ਜੇ ਪਰਮਾਤਮਾ ਖੁਸ਼ੀ ਨਾਲ ਦੇਵੇ ਤਾਂ ਇੰਨਾ ਦੇ ਦਿੰਦਾ ਜਿੰਨੇ ਬੰਦੇ ਦੀ ਸੋਚ ਵੀ ਨਹੀਂ ਸਕਦਾ ਬੰਦਾ, ਉਹ ਬਹੁਤ ਦੇ ਸਕਦਾ ਹੈ। ਇਸ ਲਈ ਕਿਹਾ ਜਾਂਦਾ ਕਿ ਅਗਰ ਕਿਸੇ ਨੂੰ ਬਹੁਤ ਜ਼ਿਆਦਾ ਮਿਲਦਾ ਹੈ, ਕਿਸੇ ਨੂੰ ਮਿਲਦਾ ਨਹੀਂ ਹੈ, ਤਾਂ ਫਰਕ ਰੱਬ ਦੇ ਘਰ 'ਚ ਨਹੀਂ ਹੈ, ਫਰਕ ਉਹ ਰਹਿਮਤ ਦੇ ਦਰਿਆ 'ਚ ਨਹੀਂ ਹੈ, ਫਰਕ ਹੈ ਤੇਰੇ ਭਾਂਡੇ 'ਚ, ਕਿ ਤੇਰਾ ਭਾਂਡਾ ਹੀ ਕਿਤੇ ਜਾਂ ਤਾਂ ਉਲਟਾ ਹੈ ਜਾਂ ਛੋਟਾ ਹੈ, ਜਾਂ ਤੂੰ ਹਾਲੇ ਝੁੱਕ ਕੇ ਭਾਂਡਾ ਭਰਿਆ ਹੀ ਨਹੀਂ। ਕਿਉਂਕਿ ਰੱਬ ਦੇ ਘਰ ਚੋਂ ਸਭ ਨੂੰ ਮਿਲਦਾ ਹੈ, ਪਰ ਮਿਲਦਾ ਹੈ ਜਿੱਦਾਂ ਦੀ ਸਾਡੀ ਨੀਅਤ ਦਾ ਦਾਮਨ ਹੋਏਗਾ। ਝੋਲੀ ਆਪਣੇ ਆਪਣੇ ਅਮਲਾਂ ਦੀ, ਆਪਣੇ ਆਪਣੇ ਕਰਮਾਂ ਦੀ। ਇਹ ਆਪਣਾ ਕਰਮ ਚੈੱਕ ਕਰੋ ਕਿ ਮੇਰੇ ਜਿੰਨੇ ਅੱਛੇ ਕਰਮ ਹੋਣਗੇ ਉੱਡੀ ਵੱਡੀ ਮੇਰੀ ਝੋਲੀ ਹੋਏਗੀ, ਔਰ ਜਿੱਡੀ ਵੱਡੀ ਝੋਲੀ ਹੋਏਗੀ ਰੱਬ ਦੇ ਘਰ ਚੋਂ ਮਿਲੇਗਾ ਵੀ। ਇਸ ਲਈ ਅਗਰ ਕਿਸੇ ਨੂੰ ਜ਼ਿਆਦਾ ਮਿਲ ਰਿਹਾ ਤਾਂ ਇਹਦਾ ਮਤਲਬ ਉਹਦੀ ਨੀਅਤ, ਉਹਦੇ ਕਰਮ ਅੱਛੇ ਹੈ। ਤਾਂ ਕਿਸੇ ਨੂੰ ਨਹੀਂ ਮਿਲ ਰਿਹਾ ਤਾਂ ਇਹਦਾ ਮਤਲਬ ਆਇਆ ਤਾਂ ਉਹ ਵੀ ਹੈ, ਪਰ ਕਿਤੇ ਨਾ ਕਿਤੇ ਉਹਦੇ ਅੰਦਰ ਹੀ ਕੋਈ ਕਮੀ ਹੈ, ਕਿਤੇ ਨੀਅਤ ਵਿੱਚ ਹਾਲੇ ਵਿਸ਼ਵਾਸ ਨਹੀਂ ਹੈ ਪੂਰਾ, ਹਾਲੇ ਉਹਦੇ ਅਮਲ ਅੱਛੇ ਕਿਉਂਕਿ ਘਰ ਜਾ ਕੇ ਲੜਾਈ ਕਰਨੀ, ਝਗੜੇ ਕਰਨੇ, ਗਾਲੀ ਗਲੋਚ ਕਰਨਾ ਜਾਂ ਕਿਸੇ ਦੀ ਨਿੰਦਿਆ ਕਰੀ ਜਾਣੀ, ਇਹ ਵੀ ਕਰਮ ਮਾੜੇ ਹੁੰਦੇ ਆ।
ਨਹੀਂ ਹੈ।
ਤਾਂ ਹੀ ਤਾਂ ਹਜ਼ੂਰ ਮੁਹੰਮਦ ਸਾਹਿਬ ਦੀ ਗੱਲ ਯਾਦ ਆ ਗਈ ਕਿ ਜਦੋਂ ਕਿਸੇ ਨੇ ਪੁੱਛਿਆ ਸੀ, ਹਜ਼ੂਰ, ਦੁਆ ਕਿਹਦੀ ਕਬੂਲ ਹੁੰਦੀ ਹੈ? ਕਹਿੰਦੇ ਦੁਆ ਉਹਦੀ ਕਬੂਲ ਹੁੰਦੀ ਹੈ ਜੋ ਅੱਛੇ ਕਰਮ ਕਰਦਾ ਹੈ, ਜਿਹਦੀ ਨੀਅਤ ਸਾਫ਼ ਹੁੰਦੀ ਹੈ। ਜਿਹੜਾ ਬਦਗੁਮਾਨੀ ਰੱਖਦਾ ਹੈ, ਜਿਹੜਾ ਦੂਜਿਆਂ ਦੀ ਨਿੰਦਿਆ ਕਰਦਾ ਹੈ, ਜਿਹੜਾ ਦੂਜਿਆਂ ਦੀ ਚੁਗਲੀ ਕਰਦਾ ਹੈ, ਜਿਹੜਾ ਦੂਜਿਆਂ ਨੂੰ ਤਕਲੀਫ ਦਿੰਦਾ ਹੈ, ਉਹਦੀ ਦੁਆ ਕਦੀ ਰੱਬ, ਕਿਉਂਕਿ ਜਿਹੜਾ ਬੁਰਾ ਕਰਨ ਵਾਲਾ ਉਹਦੀ ਦੁਆ 'ਚ ਵੀ ਹਮੇਸ਼ਾ ਕਿਤੇ ਨਾ ਕਿਤੇ ਬੁਰਾ ਹੀ ਹੁੰਦਾ ਹੈ। ਪਤਾ ਉਹ ਕੀ ਕਹੇਗਾ? ਰੱਬਾ ਮੇਰੇ ਤੇ ਰਹਿਮਤ ਕਰ ਦੇ ਤਾਂ ਉਹਦਾ ਬੇੜਾ ਗਰਕ ਕਰ ਦੇ। ਤਾਂ ਹੀ ਰੱਬ ਇਦਾਂ ਦੇ ਬੰਦੇ ਦੁਆਵਾਂ ਕਦੀ। ਜ਼ਰਾ ਸੋਚ ਕੇ ਦੇਖੋ ਕਿ ਤੁਹਾਡੇ ਅੰਦਰੋਂ ਅਗਰ ਕਿਸੇ ਵਾਸਤੇ ਥੋੜੀ ਜਿਹੀ ਵੀ ਕੋਈ ਨਫ਼ਰਤ ਦੀ ਭਾਵਨਾ ਹੈ ਜਾਂ ਕਿਸੇ ਵਾਸਤੇ ਕੋਈ ਬੁਰੀ ਸੋਚ ਹੈ, ਤਾਂ ਫਿਰ ਤੁਸੀਂ ਉਸ ਲੈਵਲ ਤੇ ਹੋ ਕਿ ਰੱਬ ਨੇ ਸੋਚਣਾ ਹੈ ਕਿ ਭਾਈ ਦੇਖਣਾ ਪਏਗਾ ਇਹਦਾ ਬਰਤਨ ਤਿਆਰ ਵੀ ਹੈ ਜਾਂ ਨਹੀਂ। ਇਸ ਲਈ ਬੁੱਲ੍ਹੇ ਸ਼ਾਹ ਵੀ ਆਪਣੇ ਕਲਾਮ 'ਚ ਇਸੇ ਤਰ੍ਹਾਂ ਦੱਸਦੇ ਹੈ। ਉਹਨਾਂ ਦੀ ਗੱਲ ਅੱਗੇ ਕਰਾਂਗੇ, ਕਿਉਂਕਿ ਉਹਨਾਂ ਦਾ ਕਲਾਮ ਵੀ ਇੱਕ ਯਾਦ ਆ ਗਿਆ ਸਾਨੂੰ, ਜਿੱਥੇ ਬੁੱਲ੍ਹੇ ਸ਼ਾਹ ਜ਼ਿਕਰ ਕਰਦੇ ਹੈ ਕਿ ਕਿਹਦੀ ਝੋਲੀ 'ਚ ਰਹਿਮਤਾਂ ਪੈਂਦੀਆਂ ਹੈ। ਪਰ ਇੱਥੇ ਮੀਆਂ ਮੁਹੰਮਦ ਬਖਸ਼ ਜੀ ਦੱਸ ਰਹੇ ਹੈ ਕਿ ਝੋਲੀ ਆਪਣੇ ਆਪਣੇ ਅਮਲਾਂ ਦੀ ਨੀਤਾਂ ਨਾਲ ਹੀ ਖੈਰ
ਨਸੀਬ ਹੋਵੇ।
ਨਸੀਬ ਹੋਵੇ, ਬਾਹਰੋਂ ਕੁਝ ਵੀ ਵੇਖਿਆ ਨਹੀਂ ਜਾਂਦਾ, ਸੋਹਣਾ ਕੋਝਾ ਅਮੀਰ ਗਰੀਬ ਹੋਵੇ। ਕਹਿੰਦੇ ਬਾਹਰੋਂ ਰੱਬ ਨਹੀਂ ਦੇਖਦਾ, ਇਸ ਲਈ ਇੱਥੇ ਵੀ ਗੱਲ ਅੰਦਰ ਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਨਾ, ਜਿਹੜੀ ਅੰਦਰ ਦੀ ਚੀਜ਼ ਹੈ, ਉਹਨੇ ਸਾਨੂੰ ਰੱਬ ਤੱਕ ਲੈ ਕੇ ਜਾਣਾ ਹੈ, ਪਰ ਉਸ ਤੇ ਅਸੀਂ ਬਹੁਤ ਘੱਟ ਮਿਹਨਤ ਕਰਦੇ ਹਾਂ। ਤਾਂ ਜਿਹੜੀ ਚੀਜ਼ ਦਾ ਬਾਹਰ ਦਿਖਾਵਾ, ਜਿਹੜੀ ਰੱਬ ਨੂੰ ਮਤਲਬ ਹੀ ਨਹੀਂ ਜਿਹਦੇ ਨਾਲ, ਉਹ ਤੇ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ। ਬਾਹਰ ਨੂੰ ਇਦਾਂ ਸਵਾਰੋ, ਬਾਹਰ ਨੂੰ ਇਦਾਂ ਸਾਫ਼ ਰੱਖੋ। ਉਹ ਭਾਈ, ਬਾਹਰ ਨੂੰ ਤੂੰ ਜਿੰਨਾ ਮਰਜ਼ੀ ਸਾਫ਼ ਰੱਖ ਲੈ। ਤਾਂ ਹੀ ਤਾਂ ਹਜ਼ਰਤ ਅਲੀ ਕਹਿੰਦੇ ਸੀ ਨਾ ਕਿ अगर तन को साफ रखोगे तो वो दुनिया देखेगी, लेकिन अगर मन को साफ रखोगे तो खुदा देखेगा, और अगर मन तुम्हारा साफ है तो फिर खुदा तुम्हारे साथ है। ਇਹੀ ਚੀਜ਼ ਉਹ ਕਹਿੰਦੇ ਕਿ ਤਨ ਨੂੰ ਸਾਫ਼ ਕਰਨਾ ਤਾਂ ਦੁਨੀਆ ਨੇ ਦੇਖਣਾ ਹੈ, ਪਰ ਰੱਬ ਨੇ ਕੀ ਦੇਖਣਾ? ਤੁਹਾਡਾ ਮਨ, ਤੁਹਾਡੇ ਅੰਦਰ ਨੂੰ ਦੇਖਣਾ ਹੈ ਕਿ ਤੁਹਾਡਾ ਮਨ ਸਾਫ਼ ਹੈ ਜਾਂ ਨਹੀਂ। ਔਰ ਅਗਰ ਮਨ ਸਾਫ਼ ਹੈ ਤਾਂ ਰੱਬ ਹਰ ਵੇਲੇ ਸਾਡੇ ਨਾਲ ਹੈ, ਉਹ ਖੁਦਾ ਸਾਡੇ ਨਾਲ ਹੈ। ਇਸ ਲਈ ਅੱਜ ਬੰਦਾ ਬਾਹਰੋਂ ਆਪਣੇ ਤਨ ਨੂੰ, ਆਪਣੇ ਕੱਪੜਿਆਂ ਨੂੰ, ਆਪਣੇ ਬਾਹਰਲੇ ਹਾਰ ਸ਼ਿੰਗਾਰ ਨੂੰ ਬੜੀ ਫਿਕਰ ਕਰਦਾ ਹੈ, ਬੜਾ ਧਿਆਨ ਦਿੰਦਾ ਹੈ, ਪਰ ਥੋੜੀ ਜਿਹੀ ਕੋਸ਼ਿਸ਼ ਇਹ ਵੀ ਕਰਿਆ ਕਰੇ ਇਨਸਾਨ ਕਿ ਠੀਕ ਹੈ, ਤਨ ਨੂੰ ਸਾਫ਼ ਰੱਖੋ, ਵੈਸੇ ਇਹ ਨਹੀਂ ਕਹਿੰਦੇ ਨਾ ਰੱਖੋ, ਪਰ ਇਹਦੇ ਨਾਲ ਨਾਲ ਥੋੜਾ ਜਿਹਾ ਬੈਠ ਕੇ ਸੋਚਿਆ ਕਰੋ ਕਿ ਮੈਂ ਆਪਣੇ ਮਨ ਨੂੰ ਵੀ ਸਾਫ਼ ਰੱਖਣਾ ਹੈ, ਮੈਂ ਕਿਸੇ ਨਾਲ ਨਫ਼ਰਤ
ਨਹੀਂ ਕਰਨੀ,
ਮੈਂ ਕਿਸੇ ਵਾਸਤੇ ਅੰਦਰ ਵੈਰ
ਨਹੀਂ ਰੱਖਣਾ,
ਨਹੀਂ ਰੱਖਣਾ, ਮੈਂ ਕਿਸੇ ਵਾਸਤੇ ਕਦੀ ਬੁਰੀ ਭਾਵਨਾ ਮੈਂ ਕਿਸੇ ਦਾ ਵੀ ਕਦੀ ਮਾੜਾ ਨਾ ਸੋਚਣਾ ਹੈ, ਨਾ ਬੋਲਣਾ ਹੈ, ਨਾ ਮੰਗਣਾ ਹੈ।
ਨਹੀਂ ਰੱਖਣੀ,
ਇਹ ਕਿਹਾ ਕਰੋ ਆਪਣੇ ਆਪ ਨੂੰ, ਕਿਉਂਕਿ ਜਦੋਂ ਇਹ ਚੀਜ਼ਾਂ ਅਸੀਂ ਦੁਹਰਾਉਂਦੇ ਆ ਨਾ, ਤਾਂ ਸਾਡੇ ਮਨ ਨੂੰ ਇਹ ਸਮਝ ਆਉਂਦੀ ਕਿ ਇਹ ਕੰਮ ਮੈਂ ਨਹੀਂ ਕਰਨਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਤੁਸੀਂ ਕਈ ਵਾਰ ਕਹਿੰਦੇ ਨਾ, ਹੁਣ ਮੈਂ ਆਹ ਕੰਮ ਕਰਨਾ ਹੈ, ਮੈਂ ਆਹ ਕੰਮ ਕਰਨਾ ਹੈ, ਮਨ ਨੂੰ ਪਤਾ ਕਰਨਾ ਹੈ, ਤਾਂ ਵਕਤ ਆਉਣ ਤੇ ਮਨ ਉਹ ਕੰਮ ਕਰਵਾ ਵੀ। ਇਹ ਗੱਲ ਯਾਦ ਰੱਖਣਾ ਹਮੇਸ਼ਾ, ਮੈਂ ਆਹ ਕੰਮ ਕਰ ਨਹੀਂ ਸਕਦਾ, ਮੈਂ ਆਹ ਕੰਮ ਨਹੀਂ ਕਰਨਾ, ਤਾਂ ਫਿਰ ਉਹ ਮਨ ਨੇ ਕਰਨ ਵੀ। ਇਹ ਯਾਦ ਰੱਖਣਾ ਤੁਸੀਂ। ਇਸ ਕਰਕੇ ਜਦੋਂ ਤੁਸੀਂ ਧਿਆਨ ਦਾ ਮਤਲਬ ਇਹ ਵੀ ਹੁੰਦਾ ਹੈ ਕਿ ਬੈਠ ਕੇ ਅੱਛੇ ਬੋਲ ਬੋਲੀਏ, ਆਪਣੇ ਆਪ ਨੂੰ ਅੱਛੇ ਵਿਚਾਰ ਦਈਏ ਕਿ ਮੈਂ ਅੱਛਾ ਹਾਂ ਔਰ ਮੈਂ ਅੱਛਾ ਕਰਮ ਹੀ ਕਰਨਾ ਹੈ, ਮੈਂ ਅੱਛਾ ਦੇਖਣਾ ਹੈ। ਜਿੱਦਾਂ ਕਈ ਵਾਰ ਦੱਸੀ ਨਾ, ਸੋਚਿਆ ਕਰੋ, ਮੈਂ ਅੱਛਾ ਦੇਖਣਾ ਹੈ, ਮੈਂ ਅੱਛਾ ਸੋਚਣਾ ਹੈ, ਮੈਂ ਅੱਛਾ ਬੋਲਣਾ ਹੈ, ਮੈਂ ਅੱਛਾ ਕਰਨਾ ਹੈ, ਮੈਂ ਇੱਕ ਅੱਛੀ ਜ਼ਿੰਦਗੀ ਜੀਣੀ ਹੈ। ਕਿਉਂਕਿ ਇਹ ਚੀਜ਼ ਬਾਰ-ਬਾਰ ਦੁਹਰਾਉਣ ਨਾਲ ਮਨ ਤੇ ਵੈਸੀ ਛਾਪ ਬਣਦੀ ਚਲੀ ਜਾਂਦੀ ਹੈ। ਇਸ ਕਰਕੇ ਇੱਥੇ ਗੱਲ ਅੰਦਰ ਦੀ ਹੈ ਕਿ ਜੇ ਬਾਹਰ ਨੂੰ ਸਵਸਥ ਰੱਖਣ ਵਾਸਤੇ ਉਪਾਅ ਕਰਦੇ ਹਾਂ, ਸਾਫ਼ ਰੱਖਣ ਵਾਸਤੇ ਉਪਾਅ ਕਰਦੇ ਹਾਂ, ਤਾਂ ਮਨ ਨੂੰ ਸਾਫ਼ ਕਰਨ ਦੀ ਵੀ ਸਾਨੂੰ ਕੋਸ਼ਿਸ਼ ਜ਼ਰੂਰ
ਕਰਨੀ ਚਾਹੀਦੀ ਹੈ।
ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ ਜਿੱਦਾਂ ਇੱਕ ਸ਼ਬਦ ਅੰਦਰ ਕਬੀਰ ਸਾਹਿਬ ਨੇ ਬੜਾ ਪਿਆਰਾ ਦੱਸਿਆ ਹੈ ਕਿ ਬਾਹਰੋਂ ਆਪਣੇ ਤਨ ਦਾ ਤੂੰ ਸ਼ਿੰਗਾਰ ਕਰਦਾ ਹੈ, ਸਮਝਦੇ ਹੋ ਕਿ ਨਹੀਂ? ਕਹਿੰਦੇ, ਮਾਲਾ ਪਹਿਨੇ, ਮਾਲਾ पहने मोतियन की और तन का करे श्रृंगार। माला पहने मोतियन ਯਾਨੀ ਮੋਤੀ, ਮੋਤੀਆਂ ਦੀ ਮਾਲਾ। माला पहने मोतियन की, तन का करे श्रृंगार, कबीरा तहां ना संवारा आपको, जहां भीतर करतार। ਉਹ ਕਹਿੰਦੇ ਬਾਹਰੋਂ ਮੋਤੀਆਂ ਦੀ ਮਾਲਾ ਪਾ ਲਈ, ਤਨ ਦਾ ਸ਼ਿੰਗਾਰ ਤਾਂ ਕਰ ਲਿਆ, ਪਰ ਉਹਨੂੰ ਵੀ ਸ਼ਿੰਗਾਰ ਜਿੱਥੇ ਕਰਤਾਰ। ਔਰ ਕਰਤਾਰ ਕਿੱਥੇ ਵਸਦਾ ਹੈ? ਜਰਾ ਜਵਾਬ ਦੇਣਾ ਹੁਣ ਤੁਸੀਂ। ਉਹ ਤੁਹਾਡੇ ਅੰਦਰ ਵਸਦਾ ਹੈ। ਤਾਂ ਕਹਿੰਦੇ ਤਹਾਂ ਨਾ ਸਵਾਰਾ ਆਪ ਕੋ, ਉਹ ਕਹਿੰਦੇ ਉੱਥੇ ਕਦੀ ਸਫਾਈ ਕੀਤੀ ਨਹੀਂ, ਉਹਨੂੰ ਕਦੀ ਸਵਾਰਿਆ ਨਹੀਂ ਜਿੱਥੇ ਕਰਤਾਰ ਨੇ ਵਸਣਾ ਹੈ। ਜਿੱਥੇ ਕਰਤਾਰ ਰਹਿੰਦਾ ਹੈ, ਉਹ ਘਰ ਦੀ ਵੀ ਸਫਾਈ ਕਰਨ ਦੀ ਜ਼ਿੰਮੇਵਾਰੀ ਤੇਰੀ ਹੈ। ਜੇ ਤਨ ਦਾ ਸ਼ਿੰਗਾਰ ਕਰਨਾ ਹੈ ਤਾਂ ਥੋੜ੍ਹੀ ਦੇਰ ਬਹਿ ਕੇ ਮਨ ਦਾ ਸ਼ਿੰਗਾਰ ਵੀ ਕਰਿਆ ਕਰ। ਔਰ ਮਨ ਦਾ ਸ਼ਿੰਗਾਰ ਹੁੰਦਾ ਅੱਛੇ ਵਿਚਾਰਾਂ ਨਾਲ, ਮਨ ਦਾ ਸ਼ਿੰਗਾਰ ਹੁੰਦਾ ਸਾਡੀ ਅੱਛੀ ਸੋਚ ਨਾਲ, ਅੱਛੀ ਨੀਅਤ ਨਾਲ, ਕਿਉਂਕਿ ਇਹ ਵੀ ਅੱਛੇ ਕਰਮ, ਅੱਛੇ ਵਿਚਾਰ ਵੀ ਸਾਡੇ ਉਹ ਮੋਤੀਆਂ ਦੀ ਤਰ੍ਹਾਂ ਹੈ ਜੋ ਸਾਡੇ ਮਨ ਨੂੰ ਸਵਾਰਦੇ ਆ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਮਨ ਦਾ ਸ਼ਿੰਗਾਰ ਵੀ ਕਾਹਦੇ ਨਾਲ ਕਰਨਾ? ਅੱਛੇ ਵਿਚਾਰਾਂ ਨਾਲ। ਬਹਿ ਕੇ ਅੱਛਾ ਸੋਚਿਆ ਕਰੋ। ਸਮਝਦੇ ਹੋ ਕਿ ਨਹੀਂ? ਇਹ ਸੋਚਿਆ ਕਰੋ ਕਿ ਮੈਂ ਸਭ ਨਾਲ ਅੱਛਾ ਬੋਲਣਾ ਹੈ, ਮੈਂ ਸਭ ਨਾਲ ਅੱਛਾ ਕਰਨਾ ਹੈ, ਮੈਂ ਕਿਸੇ ਨਾਲ ਵੀ ਨਫ਼ਰਤ ਨਹੀਂ ਕਰਨੀ, ਮੈਂ ਕਿਸੇ ਵਾਸਤੇ ਵੀ ਮਨ 'ਚ ਵੈਰ ਵਿਰੋਧਤਾ ਨਹੀਂ ਰੱਖਣੀ, ਕਿਉਂਕਿ ਹਰ ਇਨਸਾਨ ਮੇਰੇ ਮਾਲਿਕ ਦਾ ਬਣਾਇਆ ਹੋਇਆ ਹੈ। ਔਰ ਜੇ ਹਰ ਸ਼ੈ ਨੂੰ ਉਹਨੇ ਬਣਾਇਆ ਹੈ, ਤਾਂ ਮੈਂ ਉਹਦੀ ਬਣਾਈ ਕਿਸੇ ਚੀਜ਼ ਨਾਲ ਨਫ਼ਰਤ ਕਰੂੰਗਾ ਤਾਂ ਫਿਰ ਮੈਂ ਉਹਦੇ ਨੇੜੇ ਕਦੀ
ਨਹੀਂ ਜਾ ਸਕਦਾ,
ਪਹੁੰਚ ਨਹੀਂ ਸਕਦਾ। ਇਸ ਲਈ ਇੱਥੇ ਕਿਹਾ ਗਿਆ ਹੈ ਕਿ ਬਾਹਰੋਂ ਕੁਝ ਵੀ ਵੇਖਿਆ ਨਹੀਂ ਜਾਂਦਾ, ਸੋਹਣਾ ਕੋਝਾ ਅਮੀਰ ਗਰੀਬ ਹੋਵੇ। ਸੋ ਕੀ ਕਹਿੰਦੇ ਮੀਆਂ ਮੁਹੰਮਦ ਬਖਸ਼ ਜੀ? ਝੋਲੀ ਆਪਣੇ ਆਪਣੇ ਕਰਮਾਂ ਦੀ, ਅਮਲ ਕਹਿ ਲਓ, ਕਰਮ ਕਹਿ ਲਓ, ਗੱਲ ਇੱਕੋ ਹੀ ਹੈ। ਝੋਲੀ ਆਪਣੇ ਆਪਣੇ ਕਰਮਾਂ ਦੀ, ਨੀਤਾਂ ਨਾਲ ਹੀ ਖੈਰ ਨਸੀਬ ਹੋਵੇ। ਬਾਹਰੋਂ ਕੁਝ ਵੀ ਵੇਖਿਆ ਨਹੀਂ ਜਾਂਦਾ, ਸੋਹਣਾ ਕੋਝਾ ਅਮੀਰ ਗਰੀਬ ਹੋਵੇ, ਬਸ ਹੋਵੇ ਦਿਲ ਵਿੱਚ ਸਿਦਕ ਯਕੀਨ ਪੂਰਾ, ਹੋਵੇ ਦਿਲ ਵਿੱਚ ਸਿਦਕ ਯਕੀਨ ਪੂਰਾ, ਫਿਰ ਕੋਈ ਦੂਰ ਜਾਂ ਕੋਈ ਕਰੀਬ ਹੋਵੇ। ਕਹਿੰਦੇ ਹੋਵੇ ਦਿਲ ਵਿੱਚ ਸਿਦਕ ਯਕੀਨ ਪੂਰਾ, ਫਿਰ ਕੋਈ ਦੂਰ ਜਾਂ ਚਾਹੇ ਕਰੀਬ ਹੋਵੇ, ਫੈਜ਼ ਮਿਲਦਾ ਫੇਰ ਜ਼ਰੂਰ ਮੀਆਂ, ਫੈਜ਼ ਮਿਲਦਾ ਫੇਰ ਜ਼ਰੂਰ ਮੀਆਂ, ਜਦੋਂ ਰੱਬ ਨੂੰ ਮੰਨਿਆ ਹਬੀਬ ਹੋਵੇ। ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ। ਹੁਣ ਲਾਸਟ ਵਿੱਚ ਦੋ ਗੱਲਾਂ ਕਹੀਆਂ ਉਹਨਾਂ ਨੇ, ਦੋ ਲਾਈਨਾਂ ਜਿਹੜੀਆਂ ਸਮਝਣੀਆਂ ਹੈ। ਉਹ ਕਹਿੰਦੇ ਕਿ ਬਾਹਰੋਂ ਨਹੀਂ ਕੁਝ ਦੇਖਿਆ ਜਾਂਦਾ, ਸੋਹਣਾ ਹੋਵੇ, ਕੋਝਾ ਕਹਿ ਦਿੰਦੇ ਆ ਬਦਸੂਰਤ ਨੂੰ, ਸਮਝਦੇ ਹੋ ਕਿ ਨਹੀਂ? ਸੋਹਣਾ ਹੋਵੇ, ਚਾਹੇ ਕੋਝਾ ਹੋਵੇ, ਚਾਹੇ ਅਮੀਰ ਹੋਵੇ, ਚਾਹੇ, ਇਹ ਬਾਹਰੋਂ ਨਹੀਂ ਕੁਝ ਵੀ ਦੇਖਿਆ ਜਾਂਦਾ। ਕਿਹੜੀ ਚੀਜ਼ ਦੇਖੀ ਜਾਂਦੀ ਹੈ? ਕਹਿੰਦੇ ਦੇਖਿਆ ਜਾਂਦਾ ਬਸ ਅੰਦਰ ਦੀ। ਕਿਹੜੀ ਚੀਜ਼ ਦੇਖੀ ਜਾਂਦੀ ਹੈ? ਹੋਵੇ ਦਿਲ ਵਿੱਚ ਇਸ਼ਕ ਯਕੀਨ ਪੂਰਾ, ਕਿਉਂਕਿ ਇਹ ਇਸ਼ਕ ਵੀ ਅੰਦਰ ਹੁੰਦਾ ਹੈ ਤੇ ਯਕੀਨ ਵੀ ਕਹਿੰਦੇ ਅਗਰ ਰੱਬ ਦੇ ਘਰੋਂ ਫੈਜ਼ ਲੈਣਾ ਹੈ ਤਾਂ ਇਹ ਦੋ ਚੀਜ਼ਾਂ ਤੇਰੇ ਅੰਦਰ ਹੋਣੀਆਂ, ਔਰ ਕੋਈ ਫਰਕ ਨਹੀਂ ਪੈਂਦਾ ਫਿਰ ਤੂੰ ਚਾਹੇ ਦੂਰ ਹੈ ਚਾਹੇ ਕਰੀਬ ਹੈ, ਚਾਹੇ ਦੂਰ ਹੈ ਚਾਹੇ ਕਰੀਬ ਹੈ, ਕੋਈ ਫਰਕ ਨਹੀਂ ਪੈਂਦਾ, ਬਸ ਤੇਰੇ ਦਿਲ ਵਿੱਚ ਇਸ਼ਕ ਯਕੀਨ ਪੂਰਾ ਹੋਣਾ ਚਾਹੀਦਾ।
ਅੰਦਰ ਹੁੰਦਾ ਹੈ।
ਹੁਣ ਜਿੱਦਾਂ ਕਈ ਪਰਦੇਸਾਂ 'ਚ ਬੈਠੇ ਹੈ, ਬੇਸ਼ੱਕ ਉਹ ਸਰੀਰਕ ਤੌਰ ਤੇ ਬੜੇ ਦੂਰ ਹੈ, ਅਗਰ ਪਰਦੇਸਾਂ 'ਚ ਬੈਠਿਆਂ ਉਹਨਾਂ ਦੇ ਅੰਦਰ ਇਸ਼ਕ ਯਕੀਨ ਪੂਰਾ ਹੈ ਤਾਂ ਦੂਰ ਬੈਠੇ ਵੀ ਉਹ ਝੋਲੀਆਂ ਭਰਦੀਆਂ ਹੀ ਝੋਲੀਆਂ। ਕਿੰਨੇ ਜੀਵਾਂ ਦੀਆਂ ਬੇਨਤੀਆਂ ਆਉਂਦੀਆਂ, ਕਿੰਨੇ ਜੀਵ ਫੋਨ ਕਰਦੇ ਆ ਕਿ ਮਾਲਕਾਂ ਦੀ ਰਹਿਮਤ ਹੋ ਰਹੀ ਹੈ, ਸਾਡੀਆਂ ਮੁਸ਼ਕਿਲਾਂ ਦੇ ਹੱਲ ਇੱਥੇ ਬੈਠਿਆਂ ਦੇ ਹੋ ਰਹੇ ਆ। ਇਹਦਾ ਮਤਲਬ ਯਕੀਨ ਹੈ, ਇਹਦਾ ਮਤਲਬ ਪਿਆਰ ਹੈ ਉਹਨਾਂ ਦੇ ਅੰਦਰ। ਇਸ ਲਈ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ, ਬਾਹਰੋਂ ਨਹੀਂ ਦੇਖਿਆ ਜਾਣਾ ਕੁਝ ਵੀ, ਸ਼ਰਤ ਇਹ ਹੈ ਕਿ ਬਸ ਤੇਰੇ ਅੰਦਰ ਇਸ਼ਕ ਯਕੀਨ ਹੋਣਾ ਚਾਹੀਦਾ ਹੈ, ਫਿਰ ਕੋਈ ਫਰਕ ਨਹੀਂ ਪੈਂਦਾ ਤੂੰ ਚਾਹੇ ਨੇੜੇ ਹੈ ਚਾਹੇ ਦੂਰ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਬਾਹਰੋਂ ਕੁਝ ਵੀ ਵੇਖਿਆ ਨਹੀਂ ਜਾਂਦਾ, ਸੋਹਣਾ ਕੋਝਾ ਅਮੀਰ ਗਰੀਬ ਹੋਵੇ, ਬਸ ਹੋਵੇ ਦਿਲ ਵਿੱਚ ਇਸ਼ਕ ਯਕੀਨ ਪੂਰਾ, ਫਿਰ ਭਾਵੇਂ ਦੂਰ ਜਾਂ ਚਾਹੇ ਕਰੀਬ ਹੋਵੇ, ਫੈਜ਼ ਮਿਲਦਾ ਫੇਰ ਜ਼ਰੂਰ ਮੀਆਂ, ਜਦੋਂ ਰੱਬ ਨੂੰ ਮੰਨਿਆ ਹਬੀਬ ਹੋਵੇ। ਹਬੀਬ ਦਾ ਮਤਲਬ ਹੁੰਦਾ ਮਹਿਬੂਬ। ਕਹਿੰਦੇ ਜਦੋਂ ਉਸ ਰੱਬ ਨੂੰ ਮਹਿਬੂਬ ਮੰਨਿਆ ਹੋਵੇ ਨਾ, ਰੱਬ ਨਾਲ ਪਿਆਰ ਹੋਵੇ, ਤਾਂ ਫਿਰ ਫੈਜ਼, ਫੈਜ਼ ਦਾ ਮਤਲਬ ਹੁੰਦਾ ਉਹਦੀ ਰਹਿਮਤ, ਉਹਦੀ ਕਿਰਪਾ, ਉਹਦੀ ਦਇਆ, ਉਹਦੀ ਮਿਹਰ ਸਾਨੂੰ ਮਿਲਦੀ ਵੀ ਜ਼ਰੂਰ ਹੈ, ਉਹਦੀ ਕਿਰਪਾ ਸਾਡੇ ਤੇ ਹੁੰਦੀ ਵੀ ਜ਼ਰੂਰ ਹੈ। ਪਰ ਸ਼ਰਤ ਹੈ ਕਿ ਦਿਲ ਵਿੱਚ ਇਸ਼ਕ ਯਕੀਨ ਹੋਣਾ ਚਾਹੀਦਾ ਹੈ, ਤਾਂ ਰੱਬ ਨੂੰ ਆਪਣਾ ਮਹਿਬੂਬ ਮੰਨਣਾ ਚਾਹੀਦਾ ਹੈ, ਉਹਦੇ ਨਾਲ ਮੁਹੱਬਤ ਕਰਨੀ ਚਾਹੀਦੀ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਇੱਥੇ ਕਿਹਾ ਗਿਆ ਨਾ ਕਿ ਕਰ ਲੈ ਦਿਲ ਦੀ ਸਫਾਈ। ਜਾਂ ਅਸੀਂ ਕਈ ਵਾਰ ਦੱਸੀਦਾ ਹੈ कि एक दिल लाखों तमन्नाएं, उस पे और ज्यादा हवस, फिर ठिकाना है कहाँ उसको टिकाने के लिए। वो दिल का हुजरा साफ कर जानां के आने ध्यान गैरों का हटा उसको बिठाने ਉਹ ਕਹਿੰਦੇ ਚੈੱਕ ਕਰ ਕਿ ਜਦੋਂ ਰੱਬ ਦੇ ਨਾਲ ਤੂੰ ਮੁਹੱਬਤ ਕਰੇਗਾ, ਉਸ ਰੱਬ ਨੂੰ ਆਪਣਾ ਮਹਿਬੂਬ ਮੰਨੇਗਾ, ਤਾਂ ਗੱਲ ਫਿਰ ਬਣਨੀ।
के लिए, के लिए।
ਕਿਉਂਕਿ ਇਹ ਜਿਹੜੀ ਇਸ਼ਕ ਔਰ ਯਕੀਨ ਦੀ ਗੱਲ ਕੀਤੀ ਨਾ, ਇਹ ਫਕੀਰਾਂ ਨੇ ਨਹੀਂ, ਇਹ ਸਿਰਫ ਆਪਾਂ ਜੇ ਕਹਿ ਲਈਏ ਮੀਆਂ ਮੁਹੰਮਦ ਬਖਸ਼ ਜੀ ਨੇ ਕੀਤੀ ਜਾਂ ਫਲਾਣੇ ਫਕੀਰ ਨੇ ਕੀਤੀ, ਤਾਂ ਨਹੀਂ, ਕਬੀਰ ਸਾਹਿਬ ਨੇ ਵੀ ਦੇਖੋ ਕਿੱਡੀ ਵੱਡੀ ਗੱਲ ਕਹੀ ਹੈ। ਕਬੀਰ ਸਾਹਿਬ ਆਪਣੀ ਬਾਣੀ ਦੇ ਅੰਦਰ ਦੱਸਦੇ ਹੈ ਕਿ ਉਹ ਕਹਿੰਦੇ ਦੋ ਚੀਜ਼ਾਂ ਇਹ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੈ, ਇਹ ਸਾਡੇ ਜੀਵਨ ਵਾਸਤੇ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਔਰ ਅਗਰ ਉਹ ਦੋ ਚੀਜ਼ਾਂ ਸਾਡੇ ਜੀਵਨ ਚੋਂ ਚਲੀਆਂ ਗਈਆਂ ਤਾਂ ਕਬੀਰ ਸਾਹਿਬ ਫਿਰ ਕੀ ਕਹਿੰਦੇ ਹੈ ਕਿ प्रेम गया तो क्या बचा, प्रेम गया
तो क्या बचा,
तो क्या बचा, ਸਿਦਕ ਗਿਆ ਸਭ ਝਾੜ। ਸਿਦਕ ਔਰ ਪ੍ਰੇਮ, ਇਹ ਦੋ ਗੱਲਾਂ ਕਹੀਆਂ ਕਬੀਰ ਸਾਹਿਬ ਨੇ। ਅੱਛਾ, ਸਿਦਕ ਦਾ ਮਤਲਬ ਪਤਾ ਕਿ ਨਹੀਂ? ਸਿਦਕ ਦਾ ਮਤਲਬ ਹੁੰਦਾ ਯਕੀਨ, ਸੱਚਾ ਯਕੀਨ, ਸੱਚਾ ਵਿਸ਼ਵਾਸ। ਇੱਕ ਹੁੰਦਾ ਯਕੀਨ। ਹੁਣ ਇਹ ਯਕੀਨ ਜਦੋਂ ਕਿਹਾ ਜਾਂਦਾ ਨਾ, ਉੱਥੇ ਝੂਠਾ ਵੀ ਹੋ ਸਕਦਾ, ਸੱਚਾ ਵੀ ਹੋ ਸਕਦਾ। ਸਿਦਕ ਦਾ ਮਤਲਬ ਹੁੰਦਾ ਪਿਓਰ, ਪਿਓਰਿਟੀ। ਜਿੱਦਾਂ ਬੰਦਾ ਕਹਿੰਦਾ ਦੇਸੀ ਘਿਓ, ਪਿਓਰ ਦੇਸੀ। ਇਹਦਾ ਸਿਦਕ ਦਾ ਮਤਲਬ ਹੁੰਦਾ ਪੂਰਾ ਯਕੀਨ, ਪੱਕਾ ਯਕੀਨ। ਹੁਣ ਕਬੀਰ ਸਾਹਿਬ ਦੱਸਦੇ ਕਿ ਦੋ ਚੀਜ਼ਾਂ ਤੇਰੇ ਜੀਵਨ 'ਚ ਹੋਣੀਆਂ ਜ਼ਰੂਰੀ ਹੈ, ਕਿਉਂਕਿ ਇਹ ਤੇਰਾ ਜੀਵਨ ਇੱਕ ਖੇਤ ਦੀ ਤਰ੍ਹਾਂ ਹੈ। ਕਾਹਦੀ ਤਰ੍ਹਾਂ ਹੈ?
ਖੇਤ ਦੀ ਤਰ੍ਹਾਂ ਹੈ। ਔਰ ਤੂੰ ਇਹ ਖੇਤ ਵਿੱਚ ਜਿਹੜੀ ਫਸਲ ਚਾਹੁੰਦਾ ਹੈ ਨਾ, ਉਹ ਫਸਲ ਤੈਨੂੰ ਫੇਰ ਹੀ ਮਿਲ ਸਕਦੀ ਹੈ ਅਗਰ ਖੇਤ ਦੀ ਬਾੜ ਸਲਾਮਤ ਹੈ। ਬਾੜ ਦਾ ਮਤਲਬ ਸਮਝਦੇ ਹੋ ਨਹੀਂ? ਬਾਉਂਡਰੀ ਹੁੰਦੀ ਨਾ ਆਲੇ ਦੁਆਲੇ, ਉਹ ਬਾਉਂਡਰੀ ਕਾਹਦੇ ਵਾਸਤੇ ਹੁੰਦੀ ਹੈ? ਤਾਂ ਕਿ ਖੇਤ ਵਿੱਚ ਜੋ ਅਸੀਂ ਬੀਜਿਆ ਉਹਦੀ ਸੁਰੱਖਿਆ ਹੋ ਸਕੇ, ਕਿਉਂਕਿ ਅਗਰ ਬਾਉਂਡਰੀ ਨਾ ਹੋਏਗੀ ਤਾਂ ਕੋਈ ਵੀ ਜਾਨਵਰ, ਕੁੱਤਾ, ਬਿੱਲਾ, ਕੋਈ ਵੀ ਪਸ਼ੂ ਆ ਕੇ ਉਹ ਫਸਲ ਨੂੰ ਖਰਾਬ। ਤਾਂ ਹੀ ਤਾਂ ਤੁਸੀਂ ਦੇਖਦੇ ਹੋ ਕਿ ਜਦੋਂ ਫਸਲ ਪੱਕਦੀ ਹੈ ਤਾਂ ਬੰਦਾ ਰਾਖੀ ਵੀ ਜਾਂ ਆਲੇ ਦੁਆਲੇ ਕੰਡਿਆਂ ਦੀ ਤਾਰ ਲਾ ਦਿੰਦਾ ਹੈ ਜਾਂ ਕੁਛ ਨਾ ਕੁਛ ਇਦਾਂ ਦਾ ਇੰਤਜ਼ਾਮ ਕਰ ਦਿੰਦਾ ਕਿ ਕੋਈ ਜਾਨਵਰ ਅੰਦਰ। ਹੁਣ ਕਬੀਰ ਸਾਹਿਬ ਵੀ ਦੇਖੋ ਇਹੀ ਗੱਲ ਕਹਿੰਦੇ ਕਿ ਪ੍ਰੇਮ ਔਰ ਸਿਦਕ ਇਹ ਬਾੜ ਹੈ, ਤੇਰਾ ਜੀਵਨ ਇੱਕ ਖੇਤ ਹੈ ਔਰ ਇਹ ਪ੍ਰੇਮ ਔਰ ਸਿਦਕ ਬਾੜ ਹੈ। ਅਗਰ ਤੂੰ ਇਹ ਜੀਵਨ ਦੇ ਖੇਤ ਵਿੱਚ ਖੁਸ਼ੀਆਂ ਚਾਹੁੰਦਾ ਹੈ, ਅਗਰ ਜੀਵਨ ਦੇ ਖੇਤ ਵਿੱਚ ਕਾਮਯਾਬੀ ਰੂਪੀ ਫਲ ਫੁੱਲ ਚਾਹੁੰਦਾ ਹੈ, ਫਸਲ ਚਾਹੁੰਦਾ ਹੈ, ਤਾਂ ਤੈਨੂੰ ਇਹ ਬਾੜ ਦੀ ਰੱਖਿਆ ਵੀ ਕਰਨੀ ਪੈਣੀ ਹੈ। ਤਾਂ ਹੀ ਉਹਨਾਂ ਨੇ ਕਿਹਾ ਕਿ ਪ੍ਰੇਮ ਗਿਆ ਤੋ ਕਿਆ ਬਚਾ, ਸਿਦਕ ਗਿਆ ਸਭ ਝਾੜ। ਓ ਕਬੀਰਾ ਜੀਵਨ ਖੇਤ ਕੈਸੇ ਬਚੇ, ਟੂਟ ਗਈ ਜਬ ਬਾੜ। ਉਹ ਕਹਿੰਦੇ ਜੀਵਨ ਦੀ ਖੇਤੀ ਕਿੱਦਾਂ ਬਚੇਗੀ ਜਦੋਂ ਬਾੜ ਹੀ ਚਲੀ ਗਈ? ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕੋਈ ਵੀ ਚੀਜ਼ ਦੇਖੋ, ਅਗਰ ਅਸੀਂ ਜੀਵਨ ਦੀ ਖੇਤੀ 'ਚ ਰਿਸ਼ਤਿਆਂ ਦਾ ਵੀ ਪਿਆਰ ਲਿਆਣਾ ਨਾ, ਆਪਾਂ ਚਾਹੁੰਦੇ ਕਿ ਰਿਸ਼ਤਿਆਂ ਦਾ ਫੁੱਲ ਖਿਲੇ, ਤਾਂ ਉੱਥੇ ਵੀ ਪ੍ਰੇਮ ਔਰ ਵਿਸ਼ਵਾਸ ਦੀ ਇਹ ਬਾੜ ਹਰ ਜਗ੍ਹਾ ਹੀ ਚਾਹੀਦੀ ਹੈ। ਤੁਸੀਂ ਬਿਜ਼ਨਸ ਵੀ ਕਰਨਾ ਹੈ ਨਾ, ਉੱਥੇ ਵੀ ਪਿਆਰ ਔਰ ਵਿਸ਼ਵਾਸ, ਕਿਉਂਕਿ ਪਿਆਰ ਕੀ? ਮੈਨੂੰ ਆਪਣੇ ਕੰਮ ਨਾਲ ਪਿਆਰ ਹੈ ਔਰ ਮੈਨੂੰ ਵਿਸ਼ਵਾਸ ਹੈ ਮੈਨੂੰ ਸਫਲਤਾ ਹੁਣ ਅਗਰ ਇਹ ਦੋ ਚੀਜ਼ਾਂ ਨਾਲ ਬੰਦਾ ਕੰਮ ਵੀ ਕਰੇਗਾ ਤਾਂ ਉਹਨੂੰ ਬਿਜ਼ਨਸ ਵੀ, ਤਾਂ ਜੇ ਬੰਦਾ ਕਹੇ ਮੈਨੂੰ ਆਪਣੇ ਕੰਮ ਨਾਲ ਪਿਆਰ ਹੀ ਹੈ ਨਹੀਂ, ਤਾਂ ਜੇ ਪਿਆਰ ਹੀ ਹੈ ਨਹੀਂ ਤੂੰ ਮਿਹਨਤ ਹੀ ਨਹੀਂ ਕਰੇਗਾ, ਫਿਰ ਤਾਂ ਫਾਰਮੈਲਿਟੀ ਕਰ ਰਹੇ, ਔਰ ਫਾਰਮੈਲਿਟੀ ਨਾਲ ਕਦੀ ਸਫਲਤਾ ਅਗਰ ਭਗਤੀ ਵੀ ਕਰਨੀ ਹੈ, ਧਿਆਨ ਵੀ ਕਰਨਾ, ਬੰਦਾ ਕਹੇ ਮੈਨੂੰ ਧਿਆਨ ਕਰਨ ਨਾਲ ਪਿਆਰ ਹੈ, ਸਮਝਦੇ ਹੋ ਕਿ ਨਹੀਂ?
ਮਿਲੇਗੀ। ਨਹੀਂ ਮਿਲਦੀ।
ਔਰ ਮੈਨੂੰ ਵਿਸ਼ਵਾਸ ਹੈ ਕਿ ਜੇ ਧਿਆਨ ਕਰੂੰਗਾ ਤਾਂ ਮੈਨੂੰ ਫਾਇਦਾ ਜ਼ਰੂਰ ਇਹ ਦੋ ਚੀਜ਼ਾਂ ਨਾਲ ਜਦੋਂ ਬੰਦਾ ਪ੍ਰੇਮ ਔਰ ਵਿਸ਼ਵਾਸ ਨਾਲ ਬੰਦਗੀ ਵੀ ਕਰਦਾ ਤਾਂ ਉਹਨੂੰ ਰਿਜ਼ਲਟ ਵੀ ਅੱਛੇ ਮਿਲਦੇ।
ਹੋਏਗਾ।